ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਅੱਜ ਆਪਾਂ ਖੜ੍ਹੇ ਹਾਂ ਜੀ ਆਪਣੇ ਪਿੰਡ ਦਾਣਾ ਮੰਡੀ, ਪਿੰਡ ਬਾਦਸ਼ਾਹਪੁਰ। ਇੱਥੇ ਵੀਰੇ ਰਾਤ ਦਾ ਟਾਈਮ ਹੈ ਜੀ, 7:30 ਵੱਜੇ ਹੋਏ ਨੇ। ਇੱਥੇ ਨਾ ਸਾਡੇ ਪਿੰਡ ਵੀ ਰਾਤ ਨੂੰ ਬੰਦਾ ਜੀ ਗਾਵਾਂ ਛੱਡ ਗਿਆ ਸੁੰਨੀਆਂ। ਗਾਵਾਂ ਦਾ ਵੀਰੇ ਬਹੁਤ ਬੁਰਾ ਹਾਲ ਆ ਯਾਰ, ਹੈ ਨਾ। ਬਹੁਤ ਬੇਰਹਿਮੀ ਨਾਲ ਕੁੱਟੀਆਂ ਹੋਈਆਂ ਨੇ ਵਿਚਾਰੇ ਗਾਵਾਂ ਨੇ, ਭੁੱਖੀਆਂ ਮਰਦੀਆਂ ਤੀਆਂ। ਇੱਕ ਦੀ ਤਾਂ ਵੀਰੇ ਲੱਤ ਭੰਨੀ ਪਈ ਹੈ, ਇੱਕ ਦਾ ਵੀਰੇ ਪੁੜਾ ਭੰਨਿਆ ਪਿਆ ਜੀ ਜਮਾਂ ਮਾਰ ਮਾਰ ਕੇ। ਇੱਕ ਵੀਰੇ ਛਾਕ ਦੀ ਜੀ ਆ। ਅਤੇ ਚਲੋ ਮੈਂ ਸੀ ਬਾਹਰੇ ਜੀ, ਆਪਣੇ ਬਾਈਆਂ ਨੇ ਫੋਨ ਕੀਤਾ, ਸਾਡੇ ਪਿੰਡੋਂ ਨੌਜਵਾਨ ਨੇ ਮੁੰਡੇ ਜੀ ਇਹ ਨਵੇਂ। ਇਹਨਾਂ ਨੇ ਦੇਖਿਆ ਜੀ ਗਾਵਾਂ ਪਈਆਂ ਤੇ ਲੰਮੀਆਂ, ਮੈਨੂੰ ਫੋਨ ਕੀਤਾ, ਚਲੋ ਆਪਾਂ ਆਏ ਦੇਖੀਆਂ ਨਾ ਜੀ। ਆਪਾਂ ਇਹਨਾਂ ਵੀਰੇ ਬੋਤਲਾਂ ਬੋਤਲਾਂ ਲਾਈਆਂ ਨੇ ਅਤੇ ਇਲਾਜ ਕੀਤਾ ਵੀਰੇ। ਇਲਾਜ ਕਰਨ ਤੋਂ ਬਾਅਦ ਵੀਰੇ ਗਾਵਾਂ ਦਾ ਫਰਕ ਤਾਂ ਪੈ ਗਿਆ, ਖੜ੍ਹੀਆਂ ਵੀ ਹੈ ਨਾ ਹੋ ਗਈਆਂ ਯਾਰ। ਪਰ ਵੀਰੇ ਇੰਨੀਆਂ ਜ਼ਿਆਦਾ ਡਾਊਨ ਨੇ ਵੀ ਵੀਰੇ ਬੋਤਲਾਂ ਇਕੱਲੀਆਂ ਕੁਛ ਨਹੀਂ ਕਰ ਸਕਦੀਆਂ, ਹੈ ਨਾ। ਨੰਬਰ 2 'ਤੇ ਵੀਰੇ ਗੱਲ ਇਹ ਆ, ਜਿਹੜਾ ਬੰਦਾ ਛੱਡ ਕੇ ਗਿਆ ਯਾਰ ਹੈ ਨਾ, ਉਹਨੂੰ ਮਾੜੀ ਸ਼ਰਮ ਚਾਹੀਦੀ ਆ ਬੰਦੇ ਨੂੰ ਵੀ ਤੁਸੀਂ ਯਾਰ ਇਹ ਕੀ ਕਰਦੇ ਹੋ। ਦੁੱਧ ਤੁਸੀਂ ਪੀ ਲਿਆ ਹੈ ਨਾ, ਰੱਖੀਆਂ ਨੇ 2-3 ਸਾਲ ਜਿੰਨਾ ਟਾਈਮ ਤੁਸੀਂ ਰੱਖੀਆਂ ਨੇ, ਬਾਅਦ 'ਚੋਂ ਜੇ ਨਾ ਨਹੀਂ ਹੋਣ ਜਾਂ ਕੋਈ ਬਿਮਾਰ ਹੋ ਗਈ ਹੋਵੇ, ਆਪਾਂ ਛੱਡ ਗਏ। ਉਹ ਤੋਂ ਬਾਅਦ ਵੀਰੇ ਇਹਨਾਂ ਦਾ ਜਦੋਂ ਇੰਨਾ ਹਾਲਤ ਮਾੜੀ ਹੋ ਜਾਂਦੀ ਹੈ ਨਾ ਵੀ ਯਾਰ ਲੋਕ ਡਾਂਗਾਂ ਮਾਰਦੇ ਨੇ, ਕੋਈ ਕੰਨ ਵੱਢ ਦਿੰਦਾ, ਕੋਈ ਪੂੰਛ ਵੱਢ ਦਿੰਦਾ ਗੰਡਾਸਾ ਮਾਰ ਕੇ, ਹੈ ਨਾ। ਤੁਸੀਂ ਦੇਖੋ ਜੀ, ਚਲੋ ਸਾਡੇ ਪਿੰਡ ਦੇ ਕੁਛ ਮੁੰਡਿਆਂ ਨੇ ਸੇਵਾ ਨਿਭਾਈ ਆ ਵਿਚਾਰਿਆਂ ਨੇ, ਹੈ ਨਾ। ਅਤੇ ਆਪਣੇ ਲਵੇ ਇੱਕ ਮੁੰਡਾ ਦੁਖੀ ਹੈ ਜੀ, ਅਤੇ ਇੱਕ ਆਪਣਾ ਮਤਲਬ ਇਹ ਕਰਮਜੀਤ ਜੀ ਬਾਜਵੇ ਵਾਲਾ ਵੱਜਦਾ, ਕਾਲਾ ਪ੍ਰਤਾਪੇ ਗਾ। ਅਤੇ ਉਹ ਤੋਂ ਬਾਅਦ ਕਹਿੰਦੇ ਨੇ ਜੀ ਹੋਰ ਸਾਰੇ ਸਿਆਣੇ ਬੰਦੇ, ਕਈ ਬੰਦੇ ਤੇ ਜੀ, ਉਹ ਵੀਰੇ ਆਪਣੇ ਆਪਣੇ ਘਰੋਂ ਹਰਾ ਲੈ ਕੇ ਆਏ ਨੇ, ਹੈ ਨਾ। ਵਿਚਾਰਿਆਂ ਦਾ ਪੁੰਨ ਕੀਤਾ, ਪਾਇਆ ਦਾਣਾ ਦੂਣਾ ਪਾਇਆ, ਅਤੇ ਰਾਤ ਨੂੰ ਇਹਨਾਂ ਦੇ ਕੋਲੇ ਵੀ ਪਿਆ ਵੀਰੇ ਵੀ ਕਿਤੇ ਕੁੱਤੇ ਨਾ ਖਾ ਜਾਣ ਜੀ। ਯਾਰ ਹੁਣ ਗੱਲ ਤਾਂ ਇਹ ਹੈ ਨਾ ਵੀ ਜਿਹੜਾ ਛੱਡ ਕੇ ਗਿਆ ਜਾਂ ਕੋਈ ਲੈ ਕੇ ਆਇਆ, ਕੁਛ ਵੀ ਕਿਵੇਂ ਵੀ ਆ, ਇਹ ਬਹੁਤ ਮਾੜੀ ਗੱਲ ਆ, ਹੈ ਨਾ। ਇਹ ਸਭ ਕੁਝ ਇੱਥੇ ਹੈ ਵੀਰੇ, ਹੋਣਾ ਆਪਣੇ ਨਾਲ ਵੀ ਇਹੀ ਕੁਛ ਆ ਨਾ। ਜਦੋਂ ਵੀਰੇ ਆਪਾਂ ਮਨ 'ਚ ਬੇਈਮਾਨੀ ਕਰਾਂਗੇ ਨਾ, ਤਾਂ ਯਾਰ ਹਾਲਤ ਆਪਣੇ ਵੀ ਇਹੀ ਮਾੜੀ ਹੋਊਗੀ। ਸਭ ਨੂੰ ਮੇਰੀ ਬੇਨਤੀ ਹੈ ਵੀਰੇ, ਯਾਰ ਐਂ ਨਾ ਕਰਿਆ ਕਰੋ। ਗਊਸ਼ਾਲਾ ਬਣੀਆਂ ਹੋਈਆਂ ਨੇ ਵੀਰੇ, ਹੈ ਨਾ, ਉਹਨਾਂ ਨੂੰ ਦੇ ਕੇ 2-3 ਹਜ਼ਾਰ ਰੁਪਈਆ ਉਹਦੇ ਛੱਡ ਆਓ ਯਾਰ, ਉਹ ਸਾਂਭ ਲੈਣਗੇ, ਹਰਾ ਤਾਂ ਪਾ ਲੈਣਗੇ ਵਿਚਾਰੇ। ਹੁਣ ਇੱਥੇ ਭੁੱਖੀਆਂ ਮਰਦੀਆਂ ਨੇ ਵਿਚਾਰੀਆਂ, ਰਾਤ ਦਾ ਟਾਈਮ ਆ, ਕੁੱਤੇ ਖਾ ਜਾਣਗੇ, ਬੁਰਾ ਹਾਲ ਹੋ ਜਾਂਦਾ ਯਾਰ। ਕਿੱਥੇ ਲੇਖਾ ਦੇਵੋ ਤੁਸੀਂ ਯਾਰ ਇਹ? ਠੀਕ ਹੈ, ਦੇਖੋ ਵੀਰੇ, ਰਾਤ ਦਾ ਟਾਈਮ ਆ, ਸੇਵਾ ਬੰਦੇ ਨਿਭਾ ਰਹੇ ਨੇ ਫੁੱਲ, ਖੜ੍ਹੇ ਨੇ ਸਾਡੇ ਪਿੰਡ ਦੇ ਜੀ, ਕੋਲੇ ਵੀ ਪਏ ਨੇ ਵਿਚਾਰੇ। ਪਾਣੀ ਪਿਆਇਆ ਵੀਰੇ ਗਾਵਾਂ ਨੂੰ ਯਾਰ, ਲਿਆ ਲਿਆ ਡੇਰੇ, ਆਪਣੇ ਮੰਡੀ ਲਵੇ ਡੇਰਾ ਵੀਰੇ, ਉੱਥੋਂ ਪਾਣੀ ਦੀਆਂ ਬਾਲਟੀਆਂ ਭਰ ਕੇ ਲਿਆਏ ਨੇ, ਪਿਆਈ ਆ ਵੀਰੇ ਇਹਨਾਂ ਨੂੰ। ਇੱਕ ਤਾਂ ਗਾਂ ਵੀਰੇ ਬਹੁਤ ਤੰਗ ਆ ਬੈਠੀ ਆ, ਅਤੇ ਦੂਜੀ ਵੀਰੇ ਕਹਿੰਦੇ ਨੇ ਹਜੇ ਖੜ੍ਹੀ ਆ, ਉਹਨੂੰ ਅਸੀਂ ਮਨ ਪਾ ਤਾਂ ਰਹੇ ਹਾਂ ਵੀਰੇ, ਬੋਤਲਾਂ ਬੋਤਲਾਂ ਵੀ ਲਾ ਰਹੇ ਹਾਂ ਤੁਹਾਡੇ ਸਾਹਮਣੇ, ਦੇਖੋ ਹੁਣ ਲਾਈਵ।
ਅਤੇ ਨੰਬਰ 2 'ਤੇ ਵੀਰੇ, ਜੇ ਕੋਈ ਯਾਰ ਆਲੇ ਦੁਆਲੇ ਪਸ਼ੂ ਸੁੰਨਾ ਫਿਰਦਾ ਹੁੰਦਾ, ਕੋਈ ਵੀ ਗਾਂ ਜਾਂ ਕੋਈ ਬਲਦ ਆ ਵੀਰੇ, ਕੋਈ ਜ਼ਖਮ ਆ, ਕੁਛ ਵੀ ਆ ਜਾਂ ਕੁਛ ਵੀ ਬਿਮਾਰੀ ਹੈ ਯਾਰ, ਤੁਸੀਂ ਵੀਰੇ ਮੈਨੂੰ ਫੋਨ ਕਰ ਸਕਦੇ ਹੋ ਜੀ। ਮੇਰਾ ਫੋਨ ਨੰਬਰ ਦਿੱਤਾ ਹੋਇਆ ਵੀਰੇ ਉੱਪਰ ਚੈਨਲ 'ਤੇ ਮੇਰੇ 'ਤੇ, ਠੀਕ ਹੈ ਜੀ। ਮੈਂ ਇਲਾਜ ਵੀਰੇ ਫ੍ਰੀ ਕਰਕੇ ਜਾਊਂਗਾ। ਜੇ ਵੀਰੇ ਮੇਰੇ ਤੋਂ ਨਹੀਂ ਵੀ ਆਇਆ ਜਾਊਗਾ ਤਾਂ ਤੁਹਾਨੂੰ ਦਵਾਈ ਵੀਰੇ ਮੈਂ ਫ੍ਰੀ ਦਊਂਗਾ। ਪਿੰਡ ਮੇਰਾ ਬਾਦਸ਼ਾਹਪੁਰ ਜੀ। ਜੇ ਕਿਸੇ ਨੂੰ ਲੋੜ ਹੋਵੇ ਭਾਈ ਨੂੰ, ਵੀਰ ਨੂੰ, ਤਾਂ ਵੀਰੇ ਉਹ ਨੰਬਰ 'ਤੇ ਮੇਰੇ 'ਤੇ ਫੋਨ ਕਰ ਲਿਓ। ਪਸ਼ੂ ਦਾ ਇਲਾਜ ਆਪਾਂ ਫ੍ਰੀ ਕਰਾਂਗੇ, ਜਿਹੜਾ ਪਸ਼ੂ ਅਵਾਰਾ ਜੀ, ਹੈ ਨਾ, ਜਿਹੜਾ ਪਸ਼ੂ ਬੇਸਹਾਰਾ। ਵੱਧ ਤੋਂ ਵੱਧ ਵੀਰੇ ਮੇਰੇ ਚੈਨਲ ਨੂੰ ਸਬਸਕ੍ਰਾਈਬਰ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੁਹਾਨੂੰ ਚੰਗੀ ਲੱਗੀ ਵੀਡੀਓ ਵੀਰੇ ਤਾਂ ਯਾਰ ਆਪਣੇ ਕਮੈਂਟ ਦੱਸਿਓ ਵੀ ਹਾਂ ਵੀ ਮੈਂ ਕੰਮ ਵਧੀਆ ਕੀਤਾ ਜਾਂ ਮਾੜਾ ਕੀਤਾ, ਹੈ ਨਾ। ਕੁਝ ਲੋਕਾਂ ਨੂੰ ਵੀਰੇ ਮੇਰੀਆਂ ਗੱਲਾਂ ਇਹ ਲੱਗਣਗੀਆਂ ਬੁਰੀਆਂ ਯਾਰ, ਵੀ ਇਹ ਐਂ ਕਹਿੰਦਾ, ਐਂ ਕਹਿੰਦਾ ਗਾ, ਪਰ ਵੀਰੇ ਸੱਚੀ ਗੱਲ ਆ ਯਾਰ। ਦੇਖ ਲੈ ਵਿਚਾਰੀਆਂ ਭੁੱਖੀਆਂ ਕਿਵੇਂ ਖਾਣ ਲੱਗੀਆਂ ਪਈਆਂ ਨੇ, ਸੁੱਕੀਆਂ ਪਈਆਂ ਨੇ ਜਮਾਂ ਵਿਚਾਰੀਆਂ ਵੀਰੇ, ਮਰਨ ਨੂੰ ਤਿਆਰ ਨੇ ਵਿਚਾਰੀਆਂ, ਕੋਸ਼ਿਸ਼ ਕਰ।